Hello guys, welcome to back my channel. हमारे चैनल का नाम है ਪਿੰਡ ਕਲਿਹਾਣਾ ਵਾਲੇ। हमारी वीडियोस देखने के लिए लाइक करें, सब्सक्राइब करें, शेयर करें और कमेंट करें और बेल आइकन को दबाकर जाएं। धन्यवाद।
ਹੋਰ ਚਾਚਾ ਹੋਰ?
ਵਧੀਆ।
ਹੋਰ ਵੀ ਗੱਲਬਾਤ ਕੋਈ ਠੀਕ ਠਾਕ?
ਹਾਂ, ਵਧੀਆ, ਠੀਕ ਠਾਕ।
ਹੋਰ ਸੁਣਾ ਕੋਈ ਗੱਲ ਚਾਚਾ ਫਿਰ।
ਸੁਣਾ ਦਿੰਦੇ ਆ।
ਹਾਂ, ਥੋੜਾ ਪੁਰਾਣੇ ਜ਼ਮਾਨੇ ਦੀਆਂ।
ਹਾਂ।
ਵੀ ਅੱਜ ਦੇ ਤੇ ਪਿਛਲੇ ਚ ਕੀ ਉਹ ਫਰਕ ਆ ਜ਼ਮਾਨੇ ਚ, ਸੁਣਾਓ ਪੁਰਾਣੇ ਜ਼ਮਾਨੇ ਦੀ ਕੋਈ।
ਪਹਿਲਾਂ ਯਾਰ ਫਰਕ ਬਹੁਤ ਸੀਗਾ।
ਹਾਂ।
ਪਿਛਲਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀਗਾ।
ਹਾਂ।
ਹੂੰ।
ਉਹ ਮੁੰਡਿਆ ਉਰੇ ਆ ਓਏ।
ਆਨਾ ਬਰਥਡੇ ਬਈ।
ਆ ਜਾ, ਇਹਨੂੰ ਵੀ ਸਿਖਾਉਣੇ ਯਾਰ
ਆਇਆ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਪੁਰਾਣੇ ਜ਼ਮਾਨੇ ਦੀਆਂ।
ਬਈ।
ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹਨੂੰ ਪੁਰਾਣੇ ਜ਼ਮਾਨੇ 'ਚ ਗੱਲਾਂ ਸਿਖਾਉਣੀਆਂ ਨੇ ਯਾਰ ਮੁੰਡੇ ਨੂੰ।
ਇਹਨੂੰ ਪੁਰਾਣੇ ਜ਼ਮਾਨੇ ਦੀਆਂ ਸਿਖਾ ਦਿੰਦੇ ਆ ਯਾਰ, ਦੱਸ ਦਿੰਦੇ ਆ ਗੱਲਾਂ ਬਾਤ, ਜੇ ਸਮਝੂਗਾ ਬੰਦਾ।
ਹਾਂ, ਸਮਝ ਲੱਗ ਗਿਆ, ਆਪਾਂ ਕਿਸੇ ਦਾ ਬਹੁਤ ਸਮਝ ਰਿਹਾ।
ਹਾਂ, ਜੇ ਸਮਝਦਾ ਤਾਂ ਸਮਝਾਉਣ ਦਾ ਫਾਇਦਾ ਹੋਵੇ।
ਹਾਂ ਬੇ ਤਾਂ ਸਹੀ ਗੱਲ।
ਹਾਂ।
ਸਾਰਿਆਂ ਨਾਲ ਪਿਆਰ ਰੱਖਿਆ ਕਰ, ਸਾਰਿਆਂ ਨੂੰ ਪਿਆਰ ਨਾਲ ਬੁਲਾਇਆ ਕਰ।
ਆਪਾਂ ਕਿਸੇ ਨੂੰ ਚੂ ਤੋਂ ਚਾਰ ਹੀ ਕਹਦੇ ਯਾਰ।
ਅੱਛਾ, ਨਾ ਠੀਕ
ਹਾਂ।
ਆਪਾਂ ਨੀ ਕਿਸੇ ਨੂੰ ਲੜਦੇ।
ਆ ਭਾਈ। ਪਹਿਲਾਂ ਪੁਰਾਣੇ ਬੁੜੇ ਹੁੰਦੇ ਸੀਗੇ, ਵਧੀਆ ਉਹ ਕਰਦੇ ਸੀਗੇ, ਬੁਲਾਉਂਦੇ ਸਭ ਨੂੰ ਬੁਲਾਉਂਦੇ ਤੇ। ਹੁਣ ਅੱਜ ਕੱਲ੍ਹ ਤੈਨੂੰ ਪਤਾ ਹੀ ਆ ਤੁਹਾਡੇ ਜ਼ਮਾਨੇ ਦਾ।
ਹਾਂ।
ਹਾਂ, ਇਹਦਾ ਦੰਦ ਕੱਢਦਾ, ਇਹਦਾ ਚੌੜ ਸਮਝਦਾ ਗੱਲਾਂ ਦੀ ਯਾਰ।
ਹਾਂ।
ਆਪਾਂ ਯਾਰ ਆਪੇ ਚੌੜੇ ਕਿੱਥੇ ਜਾਂਦੇ ਯਾਰ, ਮੈਨੇ ਯਾਰ ਤੂੰ ਤੂੰ ਹੀ
ਹੋਰ ਯਾਰ ਤੂੰ।
ਸਾਡੇ ਵਕਤ ਤਾਂ ਜਵਾਨੀ ਚ ਬਹੁਤ ਉਹ ਹੁੰਦੇ ਤੇ ਭੱਜ ਭੱਜ ਮਿਲਦੇ ਹੁੰਦੇ ਸੀਗੇ।
ਚੌੜ ਨਹੀਂ ਆਪਾਂ ਕਹਿੰਦੇ। ਹਾਂ, ਹੁਣ ਹੁਣ ਤਾਂ ਦੇਖ ਬੁੜੇ।
ਹਾਂ, ਹੁਣ ਦਾ ਕਿਹੜਾ ਮੋਹ ਪਿਆਰਾ ਆਉਂਦਾ, ਭਾਈ ਭਾਈ ਵੈਰੀ ਬਣ ਗਿਆ।
ਹਾਂ, ਹੁਣ ਮੋਹ ਪਿਆਰ। ਹੂੰ।
ਹੁਣ ਉਹ ਗੱਲਾਂ ਕਿੱਥੇ ਨੇ ਪਿਛਲੇ ਉਹ
ਹਾਂ, ਇਹ ਤਾਂ।
ਉਹ ਗੱਲਾਂ ਨਹੀਂ ਰਹੀਆਂ।
ਟਾਈਮ ਵਾਲੀਆਂ।
ਹੂੰ।
ਉਹ ਇੱਕ ਦਾ ਜਿਹੜਾ ਫੋਨ ਜਾਇਆ ਇਹਨੇ ਸਾਲੇ ਪੱਟੀ ਮਿਸ ਕਰਤੀ ਸਾਰੇ ਦੀ।
ਤਾਂ ਹੀ ਤੁਹਾਨੂੰ ਸਮਝਾਉਂਦੇ ਆ। ਫੋਨ ਨੇ ਤਾਂ ਬੜਾ ਕੰਮ ਖਰਾਬ ਕਰਤਾ।
ਹੋਰ ਜਿਹੜਾ ਇੰਸਟਾਗ੍ਰਾਮ ਜਾਇਆ ਇਹਨੇ ਜਮੀ ਫੱਟੇ ਚੱਕ ਦੇ।
ਇੱਕ ਆ ਫੇਸਬੁੱਕ 'ਚ ਆਇਆ ਹੋਇਆ, ਬਾਹਲਾ ਕੰਮ ਖਰਾਬ ਕਰਦਾ, ਪਿਆਰ ਨਹੀਂ ਦੁਨੀਆ 'ਚ ਇਹਨੇ ਛੱਡਿਆ ਹੈਗਾ।
ਹੋਰ। ਹੋਰ ਹੁਣ ਦਾ ਫੋਨਾਂ 'ਚ ਲੱਗੇ ਰਹਿੰਦੇ ਨੇ ਲੋਕ, ਕਿਸੇ ਨਾਲ ਗੱਲਬਾਤ ਨਹੀਂ ਕਰਦੇ, ਜੇ ਕੋਈ ਆ ਜੇ ਰਿਸ਼ਤੇਦਾਰ ਫੋਨਾਂ 'ਚ ਹੀ ਲੱਗੇ ਰਹਿੰਦੇ ਨੇ।
ਬਸ ਫੋਨਾਂ 'ਚ ਹੀ ਬੜੇ ਰਹਿੰਦੇ ਨੇ,
ਹਾਂ।
ਹੋ ਜਾ ਇੱਥੇ ਫੋਨ ਨੇ ਤਾਂ ਬਹੁਤ ਕੰਮ ਖਰਾਬ ਕਰਤਾ।
ਫੋਨਾਂ 'ਚ ਰਹਿੰਦੇ ਨੇ। ਗੱਲੇ ਨਹੀਂ ਕਰਦਾ ਯਾਰ। ਮੈਂ ਗਿਆ ਇੱਕ ਸਾਡੇ ਰਿਸ਼ਤੇਦਾਰੀ 'ਚ, ਮੈਂ ਗਿਆ ਹੋਇਆ ਰਿਸ਼ਤੇਦਾਰੀ, ਜਦ ਉੱਥੇ ਗਿਆ ਮੈਂ, ਉਹ ਤਾਂ ਪ- ਪਤੰਦਰ ਫੋਨ ਹੀ ਦੇਖੀ ਜਾਵੇ।
ਹਾਂ। ਆ ਹੁਣ ਹੈ ਨਹੀਂ ਯਾਰ ਪਹਿਲਾਂ ਵਾਲੀਆਂ ਗੱਲਾਂ, ਉਹ ਤਾਂ ਹੈ ਨਹੀਂ।
ਮੈਂ ਉਹਨੂੰ ਕਿਹਾ, ਮੈਂ ਬਾਈ ਹੋਰ ਕੀ ਹਾਲ ਚਾਲ ਆ, ਠੀਕ ਆ? ਉਹ ਤਾਂ ਬਸ ਫੋਨ 'ਚ ਵੜਿਆ ਰਿਹਾ।
ਹਾਂ।
ਮੈਂ ਯਾਰ ਅੱਜ ਕੱਲ੍ਹ ਤਾਂ ਦੁਨੀਆ ਦਾ ਬਹੁਤ ਉਹ ਹੋਇਆ ਪਿਆ, ਜਮੀ ਨੀ ਗੱਲਬਾਤ ਕਰਦਾ ਕੋਈ, ਪਿਆਰ ਰਿਹਾ ਨਹੀਂ ਹੁਣ।
ਹਾਂ।
ਜੇ ਯਾਰ ਚਾਚਾ ਜੀ ਕਿਸੇ ਨੂੰ ਫੋਨ ਕਰ ਝੂਠ ਵੜ ਦਿੰਦਾ ਵੀ ਮੈਂ ਇੱਥੇ ਆ, ਮੈਂ ਇੱਥੇ ਆ।
ਹਾਂ। ਹੋਰ ਯਾਰ ਹੁਣ ਕੀ ਕਰੀਏ,
ਹੋਰ।
ਪਹਿਲਾ ਜ਼ਮਾਨਾ ਬਹੁਤ।
ਪਹਿਲਾਂ ਬਹੁਤ ਸਾਡੇ ਵਕਤ ਤਾਂ ਬਹੁਤ ਵਧੀਆ ਜ਼ਮਾਨਾ ਹੁੰਦਾ ਸੀਗਾ ਪਹਿਲਾਂ।
ਹੋਰ ਪੜ੍ਹਾਈ ਲਿਖਾਈ ਇਹ ਕਹਿੰਦੀ ਅੱਛਾ ਫਿਰ।
ਹੂੰ।
ਪੜ੍ਹਾਈ ਲਿਖਾਈ ਬਹੁਤ ਵਧੀਆ ਹੁੰਦੀ ਸੀ।
ਅੱਛਾ, ਵੀ ਨੌਕਰੀ ਤੇ ਕਿੰਨੇ ਕੁ ਪੜ੍ਹਿਆ ਹੋਇਆ ਬੰਦਾ ਵਗ ਜਾਂਦਾ ਤੁਹਾਡੇ ਟਾਈਮ 'ਚ ਪਹਿਲਾਂ?
ਉਹ ਤਾਂ ਯਾਰ ਨੌਕਰੀ ਤਾਂ ਵਧੀਆ ਪੜ੍ਹਿਆ ਹੋਇਆ ਜਦ ਤਾਂ ਠੀਕ ਹੈ, ਪ- ਵਧੀਆ ਹੁੰਦੇ ਆ, ਸਕੂਲ ਬਹੁਤ ਵਧੀਆ ਹੁੰਦੇ ਤੇ ਹਰੇ ਉਹ ਤਾਂ ਯਾਰ ਹਰੇਕ ਨੂੰ ਹੀ ਲੈ ਜਾਂਦੇ ਫੜ ਕੇ ਪਹਿਲਾਂ ਤਾਂ।
ਹਾਂ, ਕਿੰਨੇ ਕੁ ਪੜ੍ਹ ਕੇ ਵਗ ਜਾਂਦੀ ਬੰਦਾ? ਅੱਛਾ।
ਹਾਂ, ਵਧੀਆ ਬੰਦੇ ਹੁੰਦੇ ਤੇਗੇ, ਪੜ੍ਹੇ ਹੋਏ ਹੁੰਦੇ ਤੇ ਵਧੀਆ।
ਹਾਂ।
ਹੁਣ ਅੱਜ ਕੱਲ੍ਹ ਤਾਂ ਤੈਨੂੰ ਪਤਾ ਹੀ ਆ, ਨਸ਼ਿਆਂ 'ਚ ਪੈ ਗਈ ਦੁਨੀਆ।
ਹਾਂ, ਹੁਣ ਤਾਂ ਬਹੁਤ, ਹੁਣ ਤਾਂ ਇੰਨੀ ਇੰਨੀ ਪੜ੍ਹਾਈ ਕਰਨੀ ਪੈਂਦੀ ਜੇ ਨੌਕਰੀ ਲੈਣੀ ਹੋਵੇ।
ਹਾਂ ਆ ਹੁਣ ਤਾਂ ਪੜ੍ਹਾਈਆਂ ਕਰਕੇ ਵੀ ਨਹੀਂ ਬਾਬੇ ਨੌਕਰੀ ਮਿਲਦੀ।
ਜਿੱਥੇ ਤੇ ਮੈਂ ਮੈਂ ਲੱਗਿਆ ਜਿੱਥੇ ਤੇ ਮੈਂ ਲੱਗਿਆ ਸਕੂਲ 'ਚ, ਉੱਥੇ ਫੋਨ 'ਚ ਬੜੇ ਰਹਿੰਦੇ, ਫੋਨ 'ਚ।
ਬੇਰੁਜ਼ਗਾਰੀ ਵੱਧ ਗਈ ਪੰਜਾਬ 'ਚ। ਬੇਰੁਜ਼ਗਾਰੀ ਵੱਧ ਗਈ ਪ- ਪੰਜਾਬ 'ਚ ਹੁਣ ਤਾਂ, ਨਸ਼ੇ ਪੱਤਿਆਂ ਲੱਗ ਗਏ ਲੋਕ ਯਾਰ।
ਹੂੰ। ਹਾਂ, ਬੇਰੁਜ਼ਗਾਰ ਹੋ ਗਏ।
ਹੋਰ ਪਹਿਲਾਂ ਦੇਖ ਲਾ।
ਹੂੰ। ਸਾਡੇ ਵਾਸਤੇ ਤਾਂ ਦੇਖ ਲਾ, ਕਣਕ ਵੱਢਦੇ ਸੀਗੇ, ਹੱਥਾਂ ਨਾਲ ਵੱਢਦੇ ਤੇ ਚੱਲੀ ਜਾਂਦਾ ਸੀ ਕੰਮ।
ਹਾਂ। ਹਾਂ। ਹਾਂ।
ਕਣਕ ਕੁਣਕ ਆਮ ਰਹਿੰਦੀ ਢੋਲਾਂ 'ਚ ਆਪਣੇ, ਕੋਈ ਆਹੋ ਨਹੀਂ ਹੁੰਦਾ ਸੀਗਾ।
ਹਾਂ। ਹਾਂ। ਹੋਰ ਯਾਰ, ਹੁਣ ਤਾਂ ਰਹੇ ਨੀ।
ਹੁਣ ਤਾਂ ਕਣਕ ਵੀ ਨਹੀਂ ਆਉਂਦੀ, ਹੁਣ ਤਾਂ ਬੁਰਾ ਹਾਲ ਹੋਇਆ ਪਿਆ, ਮਹਿੰਗਾਈ ਬਹੁਤ ਵੱਧ ਗਈ।
ਹੂੰ। ਹੁਣ ਤਾਂ ਮਸ਼ੀਨਰੀ ਆ ਕੇ ਮਸ਼ੀਨਰੀ ਨੇ ਕੰਮ ਪੱਟਤਾ।
ਹਾਂ ਹਾਂ।
ਹੁਣ ਤਾਂ ਪਹਿਲਾਂ ਲੋਕ ਦਰਖਤ ਦੀ ਛਾਂ ਹੇਠਾਂ ਬੈਠੇ ਰਹਿੰਦੇ ਤੇ ਹੁਣ ਤਾਂ ਏਸੀ ਆ ਗਏ, ਏਸੀਆਂ 'ਚ ਕਮਰਿਆਂ 'ਚ ਨਹੀਂ ਨਿਕਲਦੇ ਲੋਕ।
ਹੂੰ। ਹੂੰ।
ਪਹਿਲਾਂ ਇਸ ਵੇਲੇ ਖੇਤਾਂ 'ਚ ਕੰਮ ਕਰਦੇ ਫਿਰਦੇ ਹੁੰਦੇ ਤੇ
ਪਹਿਲਾਂ ਦੇਖ ਲੈ।
ਹੂੰ।
ਹੁਣ ਦੇਖ ਲਾ, ਉੱਥੇ ਹੀ ਖਾਣਾ ਪੀਣਾ, ਉੱਥੇ ਹੀ ਸੌਣਾ, ਰੋਟੀ ਪਾਣੀ,
ਹੂੰ।
ਹੂੰ।
ਪੁਰਾਣੀਆਂ ਖੁਰਾਕਾਂ ਖਾਣੀਆਂ। ਹੁਣ ਤਾਂ ਜ਼ਹਿਰ ਖਾ ਰਿਹਾ ਬੰਦਾ ਯਾਰ।
ਹੋਰ। ਹੋਰ।
ਹੁਣ ਤਾਂ ਬਹੁਤ ਜ਼ਮਾਨਾ ਬਦਲ ਗਿਆ, ਤਾਂ ਹੀ ਮਹਿੰਗਾਈ ਵੱਧ ਗਈ ਅੱਜ ਦੇ ਟਾਈਮ 'ਚ।
ਹੋਰ।
ਹੂੰ।
ਹੋਰ ਕੱਟ ਦੇ।